ਸਾਡੀ ਭਰਤੀ ਜਿਹੜੀ ਆ ਉਹ ਵੀ ਘਟ ਗਈ ਆ। ਮੈਂ ਉੱਨੀ ਸੌ ਸੱਠ ਵਿੱਚ ਭਰਤੀ ਹੋਇਆ ਸੀ, ਸੱਤਰ ਪਰਸੈਂਟ ਜਰਨੈਲ ਜਿਹੜੇ ਸੀ ਸਰਦਾਰ ਸੀਗੇ, ਔਰ ਬਿਕਰਮ ਸਿੰਘ ਜਿਹੜੇ ਜਨਰਲ ਸੀਗੇ ਬਾਹਰ ਦੀ ਲੜਾਈ 'ਚ, ਉਹਨਾਂ ਨੇ ਜਾਣਬੁੱਝ ਕੇ ਇੱਧਰ ਜੇ ਐਂਡ ਕੇ ਚਲਾਇਆ, ਜਿਨ੍ਹਾਂ ਨੇ ਚਾਈਨਾ ਨੂੰ ਸੱਤ ਕਿਲੋਮੀਟਰ ਤੋਂ ਅੰਦਰ ਨਹੀਂ ਆਉਣ ਦਿੱਤਾ।
ਹੂੰ ਓਕੇ। ਮੌਜੂਦਾ ਸਮੇਂ ਦੇ ਅੰਦਰ ਇੱਕ ਸੰਕਟ ਹੋਰ ਹੈ। ਜਦੋਂ ਅਸੀਂ Punjab ਬਾਰੇ ਗੱਲ ਕਰਦੇ ਹਾਂ, ਪਿਛਲੇ ਦਿਨਾਂ ਦੇ ਅੰਦਰ ਚੰਡੀ ਮੰਦਰ ਮਿਲਟਰੀ ਸਟੇਸ਼ਨ ਦੇ ਉੱਤੇ ਭਾਰਤੀ ਫੌਜ ਨੇ ਇੱਕ ਪ੍ਰੋਗਰਾਮ ਰੱਖਿਆ, ਸੈਮੀਨਾਰ ਸੀ। ਸੈਮੀਨਾਰ ਦੇ ਅੰਦਰ ਚਰਚਾ ਕੀ ਚੱਲੀ ਕਿ Punjab ਦੇ ਅੰਦਰੋਂ ਭਾਰਤੀ ਫੌਜ ਦੇ ਲਈ ਨੌਜਵਾਨਾਂ ਦੀ ਭਰਤੀ ਦੇ ਵਿੱਚ ਘਾਟ ਮਹਿਸੂਸ ਹੋ ਰਹੀ ਹੈ। ਇੱਕ ਪਰੰਪਰਾਗਤ ਰਵੱਈਆ ਰਿਹਾ ਕਿ Punjab ਦੇ ਵਿੱਚੋਂ Punjab ਦੀ ਜਵਾਨੀ ਭਾਰਤੀ ਫੌਜ ਦੇ ਅੰਦਰ ਜੂਝਦੀ ਹੈ। ਇਹੋ ਕਾਰਨ ਹੈ ਕਿ ਪੂਰੇ ਦੇਸ਼ ਦੇ ਵਿੱਚ Punjab ਇੱਕ ਅਜਿਹਾ ਸੂਬਾ ਹੈ ਜਿੱਥੇ ਸਭ ਤੋਂ ਵੱਧ ਜੰਗੀ ਵਿਧਵਾਵਾਂ ਨੇ। ਉਹਦਾ ਕਾਰਨ ਇਹੋ ਹੈ ਕਿ Punjab ਦੇ ਉਹ ਨੌਜਵਾਨ ਇਸ ਦੇਸ਼ ਦੀ ਸੁਰੱਖਿਆ ਕਰਦੇ ਹੋਏ ਸ਼ਹੀਦੀਆਂ ਪਾ ਗਏ।
ਬੈਠ ਕੇ ਨਿਰਣਾ ਕਰਨਾ ਚਾਹੀਦਾ ਵੀ Punjab ਨੂੰ ਕਿੱਦਾਂ ਬਚਾਉਣਾ ਆ।
ਹੂੰ ਹੂੰ
ਇਸ ਵੇਲੇ ਕਿਸੇ ਨੂੰ ਰਾਜ ਭਾਗ ਦੀ ਨਹੀਂ, Punjab ਨੂੰ ਬਚਾਉਣ ਦੀ ਲੋੜ ਆ। ਸਾਡੇ ਵਿੱਚ ਸਿੱਖੀ ਸਿਧਾਂਤ ਨਾ ਆਏ ਤਾਂ Punjab ਖਤਮ ਹੋ ਜਾਊਗਾ।